ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Jot Cloth and Lace House ਤੇ। ਤੁਹਾਡੇ ਲਈ ਅੱਜ ਕਾਟਨ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ। ਦੇਖੋ, ਬਹੁਤ ਸੋਹਣੇ ਪੀਸ ਨੇ। ਇਹ ਦੇਖੋ ਜੀ, ਪੀਚ ਸ਼ੇਡ ਦੇ ਵਿੱਚ ਸੂਟ ਹੈ। ਪ੍ਰਿੰਟਿੰਗ ਦੇਖੋ, 100% ਕਾਟਨ ਦਾ ਸੂਟ ਦੇਵਾਂਗੇ ਜੀ ਤੁਹਾਨੂੰ। ਜੋ ਵੈਰਾਈਟੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਜਾਏਗੀ, ਸੇਮ ਹੀ ਤੁਹਾਨੂੰ ਤੁਹਾਡੇ ਘਰ ਪਹੁੰਚਾਈ ਜਾਵੇਗੀ ਜੀ। ਦੇਖੋ, ਪ੍ਰਿੰਟਿੰਗ ਦੇਖੋ ਪਹਿਲਾਂ। ਇਹ ਸ਼ਰਟ ਦਾ ਪੀਸ ਹੈ ਜੀ। ਦੇਖੋ, ਇਸ ਦੇ ਸਾਈਡ ਤੇ ਇਸ ਤਰ੍ਹਾਂ ਦੀ ਪੱਟੀ ਲੱਗੀ ਹੋਈ ਹੈ ਜੀ। ਇਸ ਨੂੰ ਤੁਸੀਂ ਘੇਰ ਤੇ, ਚਾਕਾਂ ਤੇ, ਬਾਜੂ ਵਗੈਰਾ ਤੇ ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਕਰਕੇ ਸੂਟ ਨੂੰ ਬਣਾ ਸਕਦੇ ਹੋ ਪੱਟੀ ਲਗਾ ਕੇ। ਇਹ ਇਸ ਦੀ ਬਾਟਮ ਹੈ ਜੀ। ਬਾਟਮ ਦੀ ਪ੍ਰਿੰਟਿੰਗ ਵੀ ਬਹੁਤ ਕਮਾਲ ਦੀ ਹੈ। ਦੇਖੋ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ। ਸਟੱਫ ਹੈਗਾ ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੌਫਟ ਜਿਹਾ ਤੇ ਬਹੁਤ ਹੀ ਮੁਲਾਇਮ ਜਿਹਾ ਸਟੱਫ ਹੈ। ਬਿਲਕੁਲ 100% ਕਾਟਨ ਦਾ ਦੇਵਾਂਗੇ ਤੁਹਾਨੂੰ। ਕਾਟਨ ਦਾ ਹੀ ਦੁਪੱਟਾ ਹੈ। ਦੁਪੱਟੇ ਦੀ ਵੀ ਦੇਖੋ ਤੁਸੀਂ ਡਿਜ਼ਾਈਨਿੰਗ ਦੇਖੋ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਪੀਚ ਸ਼ੇਡ ਦੇ ਵਿੱਚ। ਦੇਖੋ, 3D ਜਿਹਾ ਸੂਟ ਬਣ ਕੇ ਤਿਆਰ ਹੋਊਗਾ ਜੀ ਤੁਹਾਡਾ ਇਹ। ਦੇਖੋ, ਲੁੱਕ ਦੇਖੋ ਸੂਟ ਦੀ। ਤੁਹਾਨੂੰ ਮੈਂ ਇਸ ਦੀ ਪਿੱਕ ਦਿਖਾਉਣੀ ਹੈ ਜੀ। ਬਣਨ ਤੋਂ ਬਾਅਦ ਸੇਮ ਇਸ ਤਰ੍ਹਾਂ ਦੀ ਲੁੱਕ ਆਏਗੀ ਜੀ ਸੂਟ ਦੀ। ਦੇਖੋ, ਬਹੁਤ ਪਿਆਰਾ ਲੱਗ ਰਿਹਾ। ਸਮਰ ਦੇ ਲਈ ਬਹੁਤ ਬੈਸਟ ਕੁਆਲਿਟੀ ਹੈ ਜੀ ਇਹ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਤੇ ਦੋ ਡਿਜ਼ਾਈਨ ਹੋਰ ਦੇਵਾਂਗੀ ਜੀ ਮੈਂ। ਦੇਖੋ, ਇੱਕ ਸ਼ੇਡ ਇਹ ਹੈ ਜੀ। ਦੇਖੋ, ਥੋੜਾ ਜਿਹਾ ਕਲਰ ਵਗੈਰਾ ਦਾ ਫਰਕ ਆ ਜਾਂਦਾ ਜੀ ਵੀਡੀਓ ਬਣਾਉਣ ਟਾਈਮ। ਦੇਖੋ, ਇੱਕ ਡਿਜ਼ਾਈਨਿੰਗ ਇਹ ਹੈ ਜੀ। ਦੇਖੋ, ਇਹ ਪੈਰਟ ਦੀ ਸ਼ੇਡ ਹੈ। ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਵਗੈਰਾ ਦਾ ਫਰਕ ਪੈ ਜਾਂਦਾ ਜੀ। ਇਹ ਇਸ ਦਾ ਸਾਈਡ ਵਾਲਾ ਪੱਟੀ ਲੱਗੀ ਹੋਈ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਵੀ ਡਿਜ਼ਾਈਨ ਕਰ ਸਕਦੇ ਹੋ। ਇਹ ਇਸ ਦੀ ਬਾਟਮ ਹੈ ਜੀ। ਇਹ ਇਸ ਦਾ ਦੁਪੱਟਾ ਹੈ। ਦੇਖੋ, ਬਹੁਤ ਹੀ ਸੋਹਣੇ ਜਿਹੇ ਪੀਸ ਨੇ ਜੀ। ਇੱਕ ਪੀਸ ਇਹ ਹੈ ਜੀ। ਦੇਖੋ, ਇੱਕ ਤੁਹਾਨੂੰ ਗ੍ਰੇ ਸ਼ੇਡ ਦੇ ਵਿੱਚ ਦੇਵਾਂਗੇ ਤੁਹਾਨੂੰ ਸੂਟ। ਇਹ ਤਿੰਨੋਂ ਸੂਟ ਸੇਮ ਕੁਆਲਿਟੀ ਦੇ ਨੇ ਜੀ। ਬਹੁਤ ਹੀ ਸਮਰ ਦਾ ਬਹੁਤ ਹੀ ਸੌਫਟ ਜਿਹਾ ਸਟੱਫ ਹੈ ਜੀ। ਦੇਖੋ, ਇਹ ਲਾਈਟ ਸ਼ੇਡ ਆ ਗਿਆ ਗ੍ਰੇ। ਇਸ ਦੀ ਪੱਟੀ ਦੇਖ ਲਓ ਤੁਸੀਂ। ਇਹਨੂੰ ਪੱਟੀ ਨੂੰ ਤੁਸੀਂ ਜਿਸ ਤਰ੍ਹਾਂ ਵੀ ਗਲੇ ਤੇ ਚਾਹੋ ਡਿਜ਼ਾਈਨ ਕਰ ਸਕਦੇ ਹੋ, ਘੇਰ ਤੇ, ਬਾਜੂ ਤੇ, ਚਾਕਾਂ ਵਗੈਰਾ ਤੇ ਲਗਾ ਕੇ ਇਸਨੂੰ ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਸ਼ਰਟ ਨੂੰ। ਇਹ ਇਸ ਦੀ ਬਾਟਮ ਹੈ ਜੀ। ਇਹ ਦੇਖੋ ਦੁਪੱਟਾ ਜੀ, ਇਹ ਦੁਪੱਟਾ ਹੈ ਜੀ ਇਸ ਸੂਟ ਦਾ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ ਜੀ, ਲੰਬੇ ਚੌੜੇ ਦੁਪੱਟੇ ਨੇ ਜੀ। ਦੁਪੱਟਿਆਂ ਦਾ ਕੋਈ ਇਸ਼ੂ ਨਹੀਂ। ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਇੱਕ ਦੁਪੱਟਾ ਮੈਂ। ਦੇਖੋ, ਬਹੁਤ ਹੀ ਸੋਹਣੀ ਜੀ ਪ੍ਰਿੰਟਿੰਗ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਕਲਰ ਵਾਲੇ ਸੂਟ ਲੈ ਕੇ ਆਏ ਹਾਂ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 850 ਰੁਪਏ। 850 ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਸੂਟ ਤੁਹਾਡੇ ਘਰ ਪਹੁੰਚਣਗੇ ਜੀ। ਇਸ ਸੂਟ ਦੀ ਲੁੱਕ ਦੇਖੋ ਜੀ, ਇਸ ਤਰ੍ਹਾਂ ਦੀ ਆਏਗੀ ਬਣਨ ਤੋਂ ਬਾਅਦ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ ਪਾਇਆ। ਪਲਾਜੋ ਬਣਵਾਓ ਸਟ੍ਰੇਟ ਸਲਵਾਰ ਦਾ, ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਜਿਵੇਂ ਮਰਜ਼ੀ ਸੂਟ ਨੂੰ ਤੁਸੀਂ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਕੇ ਬਣਵਾ ਸਕਦੇ ਹੋ ਜੀ। ਇੱਕ ਇਹ ਦੇਖੋ ਜੀ, ਰਿਓਨ ਦੇ ਵਿੱਚ ਸ਼ਰਟ ਹੈ ਜੀ। ਰਿਓਨ ਬੈਸਟ ਕੁਆਲਿਟੀ ਦੀ ਰਿਓਨ ਲੈ ਕੇ ਆਏ ਜੀ ਤੁਹਾਡੇ ਵਾਸਤੇ। ਕੋਈ ਸ਼ਿਕਾਇਤ ਨਹੀਂ ਇਸ ਦੀ ਸ਼ਰਿੰਕ ਹੋਣ ਦੀ ਜਾਂ ਇਸ ਦੇ ਲਫਣ ਦੀ ਕੋਈ ਸ਼ਿਕਾਇਤ ਨਹੀਂ ਆਊਗੀ ਜੀ। ਦੇਖੋ, ਸਿਰਵੋਸਕੀ ਦਾ ਤੁਹਾਨੂੰ ਵਰਕ ਮਿਲੂਗਾ ਸਾਰਾ ਸ਼ਰਟ ਦੇ ਉੱਪਰ। ਇਹ ਸਾਰਾ ਸਿਰਵੋਸਕੀ ਦਾ ਵਰਕ ਬਣਿਆ ਹੋਇਆ ਜੀ ਸੂਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਪਲੇਨ ਇਸ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਦੇਖੋ, ਬਾਟਮ ਦਾ ਸਟੱਫ ਲੇਲਨ ਦੀ ਹੈ ਜੀ। ਦੇਖੋ, ਬੈਕ ਫਰੰਟ ਪ੍ਰਿੰਟਿੰਗ ਸੇਮ ਮਿਲੂਗੀ ਤੁਹਾਨੂੰ ਸ਼ਰਟ ਦੀ। ਫਰੰਟ ਸਾਈਡ ਤੁਹਾਨੂੰ ਸਾਰਾ ਸਿਰਵੋਸਕੀ ਦਾ ਵਰਕ ਮਿਲੂਗਾ। ਇਸ ਤਰ੍ਹਾਂ ਦੇ ਬਹੁਤ ਹੀ ਪਿਆਰੇ ਜਿਹੇ ਦੁਪੱਟੇ ਤਿਆਰ ਕੀਤੇ ਹੋਏ ਹੈ ਜੀ, ਫੋਰ ਸਾਈਡ ਪੱਟੀ ਲਗਾ ਕੇ ਸ਼ਰਟ ਦੇ ਨਾਲ। ਦੇਖੋ ਦੁਪੱਟੇ, ਦੇਖੋ ਦੁਪੱਟੇ ਵੀ ਬਹੁਤ ਸੋਹਣੇ ਫਿਨਿਸ਼ਿੰਗ ਦੇ ਨਾਲ ਲੱਗੀ ਹੋਈ ਹੈ ਜੀ ਪੱਟੀ ਵੀ। ਬਹੁਤ ਸੋਹਣੇ ਦੁਪੱਟੇ ਤਿਆਰ ਕੀਤੇ ਹੋਏ ਨੇ, ਵਿੱਚ ਸੀਕੁਐਂਸ ਵਰਕ ਆ ਗਿਆ ਜੀ ਦੁਪੱਟਿਆਂ ਦੇ। ਇਸ ਦੇ ਵਿੱਚ ਤੁਹਾਨੂੰ ਕਲਰ ਹੋਰ ਮਿਲ ਜਾਣਗੇ ਜੀ। ਦੇਖੋ, ਇੱਕ ਕਲਰ ਇਹ ਹੈ ਜੀ, ਇੱਕ ਇਹ ਗ੍ਰੀਨ ਸ਼ੇਡ ਮਿਲੂਗੀ ਜੀ ਇਸੇ ਸੂਟ ਦੇ ਵਿੱਚ ਤੁਹਾਨੂੰ, ਇਹੀ ਪ੍ਰਿੰਟਿੰਗ ਦੇ ਵਿੱਚ। ਇੱਕ ਸ਼ੇਡ ਇਹ ਹੈ ਜੀ। ਦੇਖੋ, ਚਾਰ ਸ਼ੇਡ ਨੇ ਜੀ ਇਸ ਸੂਟ ਦੇ ਵਿੱਚ। ਇਸ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1050 ਰੁਪਏ। 1050 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚੂਗਾ ਜੀ। ਸਟੱਫ ਬਹੁਤ ਸੋਹਣਾ ਹੈ। ਜਿਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਵੀਡੀਓ 'ਚ ਦਿਖਾਈ ਜਾਊਗੀ, ਸੇਮ ਉਸੇ ਤਰ੍ਹਾਂ ਦੀ ਵੈਰਾਈਟੀ ਤੁਹਾਡੇ ਘਰ ਪਹੁੰਚੂਗੀ ਜੀ। ਇਹ ਦੇਖੋ ਜੀ, ਇਹ ਵੀ ਪੀਸ ਸੇਮ ਹੀ ਹੈ, ਇਸ ਦੀ ਪ੍ਰਿੰਟਿੰਗ ਦਾ ਫਰਕ ਹੈ। ਇਹ ਵੀ ਉਹੀ ਸਟੱਫ ਹੈ ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਰਿਓਨ ਦਾ ਮੈਂ। ਬੈਸਟ ਕੁਆਲਿਟੀ ਦੀ ਰਿਓਨ ਹੈ ਜੀ, ਕੋਈ ਸ਼ਿਕਾਇਤ ਨਹੀਂ ਹੈਗੀ ਇਸ ਰਿਓਨ ਦੀ। ਸਰਵੋਸਕੀ ਦਾ ਤੁਹਾਨੂੰ ਵਰਕ ਮਿਲੂਗਾ ਜੀ ਇਸ ਦੇ ਉੱਪਰ ਵੀ। ਸ਼ਰਟ ਦੇ ਉੱਪਰ ਦੇਖੋ ਘੇਰ ਬਣਿਆ ਹੋਇਆ, ਦੇਖੋ। ਪਲੇਨ ਤੁਹਾਨੂੰ ਇਸ ਦੀ ਬਾਟਮ ਮਿਲੂਗੀ ਜੀ, ਪਲੇਨ ਬਾਟਮ ਮਿਲੂਗੀ। ਦੁਪੱਟਾ ਇਸ ਦਾ ਵੀ ਉਸੇ ਤਰ੍ਹਾਂ ਦੇ ਤਿਆਰ ਕੀਤਾ ਹੋਇਆ ਵਿਦ ਪੱਟੀ ਲਗਾ ਕੇ ਸੂਟ ਨਾਲ ਦੀ। ਦੇਖੋ, ਪੱਟੀ ਵਗੈਰਾ ਬਿਲਕੁਲ ਪੂਰੀ ਫਿਨਿਸ਼ਿੰਗ ਦੇ ਨਾਲ ਲਗਾਈ ਹੋਈ ਹੈ ਜੀ। ਵਿੱਚ ਤੁਹਾਨੂੰ ਸੀਕੁਐਂਸ ਵਰਕ ਵੀ ਮਿਲੂਗਾ ਦੁਪੱਟੇ ਦੇ। ਬਹੁਤ ਪਿਆਰੇ ਦੁਪੱਟੇ ਨੇ ਜੀ। ਸਮਰ ਦੇ ਵਿੱਚ ਇੱਧਰ ਉੱਧਰ ਜਾਣ ਵਾਸਤੇ ਬਹੁਤ ਵਧੀਆ ਕੁਆਲਿਟੀ ਹੈ ਜੀ। ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲਣਗੇ ਜੀ। ਇਹ ਦੇਖੋ, ਇੱਕ ਬਲੂ ਸ਼ੇਡ ਹੈ ਜੀ, ਰਾਇਲ ਬਲੂ। ਇਹ ਦੇਖੋ ਜੀ, ਇੱਕ ਗ੍ਰੀਨ ਸ਼ੇਡ ਹੈ।
ਅੱਜ ਦੀ ਇਹ ਕੁਆਲਿਟੀ ਸਾਡੀ ਜੋ ਵੀ ਵੈਰਾਈਟੀ ਤੁਹਾਨੂੰ ਦਿਖਾਈ ਹੈ ਜੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਉਣੇ ਆ ਜੀ। ਅੱਜ ਦੇ ਲਈ ਇੰਨਾ ਹੀ। ਇਹਨਾਂ ਸੂਟਾਂ ਦਾ ਪ੍ਰਾਈਸ ਵੀ 1050 ਰੁਪਏ ਹੈ ਜੀ, ਜਿਹੜੇ ਲਾਸਟ ਤੇ ਤੁਹਾਨੂੰ ਪੀਸ ਦਿਖਾਏ ਨੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਸਾਡੇ channel Jot Cloth and Lace House ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।